ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਠੰਡ ਠਾਰੀ ਤੋਂ ਠੀਕ ਠਾਕ ਹੋਵੋਗੇ, ਰਜਾਈਆਂ 'ਚ ਬੈਠੇ ਹੋਵੋਗੇ। ਮੇਰੇ ਕੋਲੇ ਅੱਜ ਹੁਣ ਟਾਈਮ ਹੋ ਰਿਹਾ ਇੱਕ ਤੀਹ, ਦੁਪਹਿਰ ਦਾ ਡੇਢ ਵਜੇ ਹੋਇਆ। ਮੈਂ ਕਰਕੇ ਹਟਿਆ ਲੰਚ ਤੇ ਕਰਨੀ ਆ ਮੈਂ ਡਸਟਿੰਗ। ਬਹੁਤ ਮੈਨੂੰ ਡਸਟਿੰਗ ਕਰਨ ਤੋਂ ਡਰ ਲੱਗ ਰਿਹਾ ਵੀ ਕਰਾਂ ਨਾ ਕਰਾਂ। ਅੰਦਰ ਦਿਲ ਕਹਿ ਰਿਹਾ ਮਨਾ ਛੱਡ ਪਰੇ, ਨਾ ਕਰ, ਰਜਾਈ 'ਚ ਬਹਿ ਜਾ, ਕੀ ਲੈਣਾ ਡਸਟਿੰਗ ਤੋਂ ਨਾ। ਪਰ ਫਿਰ ਐਂ ਹੁੰਦਾ ਬਹੁਤ ਦਿਨ ਹੋ ਗਏ ਕਰੇ ਨੂੰ, ਹਫਤਾ ਹੋ ਗਿਆ ਕਰੇ ਨੂੰ ਪੂਰਾ ਵੀ ਵਨ ਵੀਕ ਹੋ ਗਿਆ, ਵੀ ਡਸਟਿੰਗ ਤਾਂ ਕਰਨੀ ਬਣਦੀ ਆ, ਵੀ ਆਪਦੇ ਘਰ ਨੂੰ ਆਪਾਂ ਗੰਦਾ ਵੀ ਨਹੀਂ ਛੱਡ ਸਕਦੇ। ਠੰਡ ਤਾਂ ਕੱਲ੍ਹ ਨੂੰ ਵੀ ਹੋਊਗੀ, ਪਰਸੋਂ ਨੂੰ ਵੀ ਠੰਡ ਹੋਊਗੀ, ਹੈ ਨਾ। ਇਹ ਬਹਾਨਾ ਕਿੰਨਾ ਟਾਈਮ ਚੱਲੂਗਾ ਬੱਚਿਆਂ ਵਾਂਗੂ? ਉਹ ਕਰਦੇ ਡਸਟਿੰਗ, ਕੰਮ ਕਰਨਾ ਪਊਗਾ। ਸਵੇਰ ਦਾ ਮੇਰਾ ਕੰਮ ਸਾਢੇ ਨੌ ਦਸ ਵਜੇ ਖਤਮ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਦਸ ਤੋਂ ਲੈ ਕੇ ਡੇਢ ਵਜੇ ਤੱਕ ਫ੍ਰੀ ਵਾਂਗੂ ਰਹੀ ਹਾਂ। ਫ੍ਰੀ ਮੀਨਸ ਪਾਠ ਵੀ ਹੋ ਗਿਆ, ਵੀਡੀਓ ਐਡਿਟ ਵੀ ਹੋ ਗਈ, ਫੋਨ 'ਤੇ ਵੀ ਆਪਦਾ ਕੁਛ ਨਾ ਕੁਛ ਦੇਖ ਲਿਆ ਅਤੇ ਲੰਚ ਵੀ ਕਰ ਲਿਆ, ਰੈਸਟ ਵੀ ਕਰ ਲਿਆ ਡੇਢ ਵਜੇ ਤੱਕ। ਹੁਣ ਮੈਂ ਕਿਹਾ ਕੰਮ ਲੱਗ ਜਾਈਏ, ਇੰਨਾ ਟਾਈਮ ਬਹੁਤ ਰੈਸਟ ਨੂੰ ਨਾ ਕਰਨਾ ਪਊਗਾ। ਕਰਦੇ ਹਾਂ, ਹੱਥ ਐਨੇ ਠੰਡੇ ਪਏ ਨੇ, ਬਲੋਰ ਲਗਾ ਲੈਂਦੇ ਹਾਂ, ਬੰਦ ਕਰ ਲੈਂਦੇ ਹਾਂ, ਬਲੋਰ ਲਗਾ ਲੈਂਦੇ ਹਾਂ, ਬੰਦ ਕਰ ਲੈਂਦੇ ਹਾਂ। ਆਹ ਕੁਛ ਚੱਲ ਰਿਹਾ ਬਸ। ਕਰਦੇ ਹਾਂ ਕੰਮ ਸ਼ੁਰੂ ਆਪਦਾ ਰੂਟੀਨ ਡਸਟਿੰਗ ਦਾ। ਕੱਪੜਿਆਂ ਦਾ ਸਟੈਂਡ ਵੀ ਮੇਰਾ ਅੰਦਰ ਹੀ ਪਿਆ ਕੱਲ੍ਹ ਦਾ, ਦੂਜੇ ਕੱਪੜੇ ਦੂਸਰੇ ਉੱਧਰ ਰੂਮ 'ਚ ਪਾਏ ਪਏ ਨੇ। ਕੱਪੜਿਆਂ ਦਾ ਕੋਈ ਹੱਲ ਨਹੀਂ ਗਾ, ਪਤਾ ਨਹੀਂ ਸੁੱਕ ਨਹੀਂ ਰਹੇ, ਬਿਲਕੁਲ ਵੀ ਨਹੀਂ ਸੁੱਕਦੇ ਹੈਗੇ, ਬਿਲਕੁਲ ਵੀ। ਕੱਲ੍ਹ ਤੱਕ ਸੁੱਕਣਗੇ ਹਜੇ, ਅੱਜ ਤੱਕ ਇੱਕ ਕੱਪੜਾ ਵੀ ਨਹੀਂ ਸੁੱਕੇ, ਕੱਲ੍ਹ ਤੱਕ ਸੁੱਕਣਗੇ ਸਾਰੇ ਕੱਪੜੇ। ਹੁਣ ਕਰਦੇ ਹਾਂ ਡਸਟਿੰਗ ਦਾ ਰੂਟੀਨ ਸ਼ੁਰੂ। ਹੁਣ ਆਪਾਂ ਸ਼ੁਰੂ ਹੋ ਗਏ ਸੀ ਆਪਣੀ ਡਸਟਿੰਗ ਰੂਟੀਨ 'ਤੇ। ਮਨ ਕਰੜਾ ਜਿਹਾ ਕਰਕੇ ਕੰਮ ਸ਼ੁਰੂ ਕਰਨਾ ਪੈਂਦਾ। ਇੱਕ ਵਾਰ ਸ਼ੁਰੂ ਹੋ ਜੇ ਫਿਰ ਆਪਾਂ ਕਰੀ ਜਾਂਦੇ ਹਾਂ। ਸ਼ੁਰੂ ਕਰਨਾ ਬਹੁਤ ਔਖਾ ਇੱਕ ਵਾਰ, ਠੰਡ ਬਹੁਤ ਜ਼ਿਆਦਾ, ਹੱਥ ਬਹੁਤ ਜ਼ਿਆਦਾ ਠੰਡੇ ਹੁੰਦੇ ਨੇ, ਬਹੁਤ ਮੁਸ਼ਕਿਲ ਆ ਕੰਮ ਕਰਨਾ। ਪਰ ਕਿੰਨਾ ਕੁ ਟਾਈਮ ਛੱਡ ਕੇ ਬੈਠੇ ਰਵਾਂਗੇ, ਹੈ ਨਾ। ਇਹ ਮੈਂ ਸੋਚਿਆ ਅੱਜ ਵੀ ਕਿੰਨਾ ਕੁ ਟਾਈਮ ਛੱਡਾਂਗੇ, ਵੀ ਤਾਂ ਕਰਨਾ ਪਊਗਾ। ਚਲੋ ਕਰੜਾ ਜਿਹਾ ਮਨ ਕਰਕੇ ਮੈਂ ਵੀ ਲੱਗ ਗਈ ਸੀ ਡਸਟਿੰਗ ਕਰਨ। ਪਰ ਜੋ ਕੰਮ ਕਰਨ ਲੱਗ ਜਾਂਦੇ ਨਾ, ਫਿਰ ਉਦੋਂ ਆਪਾਂ ਨੂੰ ਠੰਡ ਨਹੀਂ ਲੱਗਦੀ ਹੈਗੀ, ਪਹਿਲਾਂ ਹੀ ਠੰਡ ਲੱਗਦੀ ਜਾਂ ਕੰਮ ਕਰਕੇ ਆਪਾਂ ਜਦੋਂ ਬੈਠ ਜਾਂਦੇ ਫਿਰ ਠੰਡ ਚੜ੍ਹਦੀ ਹੈ। ਕੰਮ ਕਰੀ ਚੱਲੀ ਆਪਣਾ, ਆਪਾਂ ਇੱਕ ਫਲੋ 'ਚ ਚੱਲੀ ਚੱਲੀ ਆਪਦੀ ਚਾਲ, ਤਾਂ ਫਿਰ ਠੰਡ ਠੁੰਡ ਭੁੱਲ ਜਾਂਦੇ ਆਪਾਂ, ਫਿਰ ਨਹੀਂ ਪਤਾ ਲੱਗਦਾ ਠੰਡ ਦਾ। ਕਿਉਂਕਿ ਜਿਵੇਂ ਜਿਵੇਂ ਕੰਮ ਕਰਦੇ ਹਾਂ, ਹੱਥ ਵੀ ਫਟਾਫਟ ਚੱਲੀ ਜਾਂਦੇ ਨੇ, ਹੁੰਦਾ ਕੰਮ ਲੱਗੇ ਵੀ ਹੋ ਜਾਂਦੇ, ਬੋਡੀ ਵੀ ਵਾਰਮ ਅਪ ਹੋਈ ਜਾਂਦੀ ਹੈ, ਉਵੇਂ ਜਿਵੇਂ ਚੱਲੀ ਜਾਂਦਾ ਫਿਰ। ਔਰ ਡਸਟਿੰਗ ਕਰੀ ਨੂੰ ਕਾਫੀ ਦਿਨ ਹੋ ਗਏ ਸੀ, ਫਿਰ ਡਸਟਿੰਗ ਤਾਂ ਕਰਨੀ ਬਣਦੀ ਸੀਗੀ। ਵੈਸੇ ਵੀ ਠੰਡ ਠੰਡ ਕਰਕੇ ਕਿੰਨਾ ਕੁ ਟਾਈਮ ਕੰਮ ਛੱਡ ਕੇ ਬੈਠਾਂਗੇ ਨਾ, ਠੰਡ ਤਾਂ ਹਾਲੇ ਪੈਣੀ ਆ, ਇਸ ਲਈ ਮੈਂ ਕਿਹਾ ਕੰਮ ਨਹੀਂ ਛੱਡ ਸਕਦੇ ਅਤੇ ਆਪਦਾ ਜਿਹੜਾ ਰੂਟੀਨ ਆ ਉਹ ਉਵੇਂ ਹੀ ਰੱਖੀਏ। ਡਸਟਿੰਗ ਜਿੰਨੀ ਕੁ ਹੋਈ ਕਰੂੰਗੀ, ਦੇਖਦੇ ਹਾਂ ਕਿੰਨੀ ਕੁ ਹੁੰਦੀ ਹੈ, ਕੋਸ਼ਿਸ਼ ਕਰੂੰਗੀ ਕਿ ਅੱਧੀ ਕਰਾਂ, ਅੱਧੀ ਕੱਲ੍ਹ ਨੂੰ ਕਰ ਲਾਂ। ਇਸ ਕਰਕੇ ਕਾਫੀ ਲੇਟ ਹੋ ਗਈ। ਸਵੇਰੇ ਦਿਲ ਨਹੀਂ ਕਰ ਰਿਹਾ ਸੀਗਾ ਮੇਰਾ ਕੰਮ ਕਰਨ ਨੂੰ, ਵੈਸੇ ਵੀ ਕੁਛ ਰੈਸਟ ਵੀ ਹੋ ਗਿਆ, ਚਲੋ ਵੀਡੀਓ ਐਡਿਟ ਹੋ ਗਈ, ਕੰਮ ਵੀ ਹੋ ਜਾਂਦੇ ਆ ਇਹ ਜਿਹੇ, ਅਤੇ ਮਨ ਨੂੰ ਤਸੱਲੀ ਹੋ ਗਈ ਵੀ ਹਾਂ ਰੈਸਟ ਵੀ ਕਰ ਲਿਆ, ਖਾ ਪੀ ਵੀ ਲਿਆ, ਹੁਣ ਤਾਂ ਕੰਮ ਕਰੀਏ।
ਹੁਣ ਤਾਂ ਜ਼ਿਆਦਾ ਡਸਟ ਨਹੀਂ ਆਉਂਦੀ ਅੱਜ ਕੱਲ੍ਹ, ਪਰ ਫਿਰ ਵੀ ਜਿਹੜਾ ਆਪਣਾ ਰੂਟੀਨ ਆਪਾਂ ਉਹ ਘਰੇ ਉਵੇਂ ਜਿਵੇਂ ਲੱਗੇ ਰਹੀਏ, ਰੂਟੀਨ ਫੋਲੋ ਕਰੀਏ, ਠੀਕ ਹੈ। ਬਾਕੀ ਜਦੋਂ ਆਪਾਂ ਖਾਣਾ ਪੀਣਾ ਨਹੀਂ ਛੱਡਦੇ, ਖਾਣਾ ਪੀਣਾ ਆਪਾਂ ਕਹਿੰਦੇ ਟਾਈਮ 'ਤੇ ਸਾਨੂੰ ਮਿਲੇ, ਅਤੇ ਉਦੋਂ ਠੰਡ ਕਿੱਥੇ ਆਉਂਦੀ ਖਾਣ ਪੀਣ ਟਾਈਮ ਹੈ ਨਾ, ਕੰਮ ਵਾਰੀ ਆਪਾਂ ਕਹਿੰਦੇ ਠੰਡ ਆ। ਅਤੇ ਹੁਣ ਮੈਂ ਲੱਗੀ ਸੀ ਡਰੈਸਿੰਗ ਰੂਮ ਦੀ ਡਸਟਿੰਗ ਕਰਨ। ਜਦੋਂ ਮੈਂ ਆਪਣੇ ਰੂਮ ਦੀ ਡਸਟਿੰਗ ਕਰਦੀ, ਨਾਲ ਦੀ ਨਾਲ ਡਰੈਸਿੰਗ ਰੂਮ ਦੀ ਕਰਨੀ ਹੈ। ਹੈ ਤਾਂ ਛੋਟਾ ਜਿਹਾ ਡਰੈਸਿੰਗ ਰੂਮ, ਮਤਲਬ ਟਰਾਈਪੋਡ ਬਿਲਕੁਲ ਮੇਰਾ ਟਿਕਦਾ ਵਾ, ਮਸਾਂ ਹੀ ਮੈਂ ਥੋੜ੍ਹਾ ਜਿਹਾ ਐਂਗਲ ਜਿਹਾ ਬਣਾਇਆ ਹੋਇਆ ਵੀ ਚਲੋ ਕੁਛ ਨਾ ਕੁਛ ਮੈਂ ਤੁਹਾਨੂੰ ਦਿਖਾ ਪਾਵਾਂ। ਡਸਟਿੰਗ ਬਹੁਤ ਜ਼ਰੂਰੀ ਹੋ ਜਾਂਦੀ ਹੈ ਘਰੇ। ਡਸਟ ਆਉਂਦੀ ਹੈ, ਚਾਹੇ ਠੰਡ ਆ, ਚਾਹੇ ਮੌਸਮ ਬਦਲ ਗਿਆ, ਪਰ ਹਾਂ ਦਿਨ ਕਾਫੀ ਲੰਘ ਜਾਂਦੇ ਨੇ, ਪਰ ਡਸਟ ਦੇਖੋ ਜ਼ਰੂਰ ਆਉਂਦੀ। ਆਪਾਂ ਇਹ ਨਹੀਂ ਕਹਿ ਸਕਦੇ ਵੀ ਡਸਟ ਨਹੀਂ ਆਉਂਦੀ। ਇਹ ਵਾਲੇ ਏਰੀਏ 'ਚ ਵੀ ਨਾ ਡਸਟ ਆਉਂਦੀ ਹੈ, ਕਿਉਂਕਿ ਅਸੀਂ ਬਾਥਰੂਮ ਦਾ ਵਿੰਡੋ ਖੁੱਲ੍ਹੀ ਰੱਖ ਦਿਆਂਗੇ, ਤਾਂ ਕਰਕੇ ਬਹੁਤ ਡਸਟ ਆਉਂਦੀ। ਮੈਨੂੰ ਇਹ ਲੱਗਦਾ ਵੀ ਡਰੈਸਿੰਗ ਰੂਮ ਬੰਦ ਆ, ਬਾਥਰੂਮ ਦਾ ਡੋਰ ਬੰਦ ਹੁੰਦਾ ਹੈ ਨਾ, ਇੱਧਰੋਂ ਵੀ ਡੋਰ ਬੰਦ ਹੁੰਦਾ, ਡਸਟ ਆਉਂਦੀ ਇੱਥੋਂ। ਪਰ ਡੋਰ ਅਸੀਂ ਕਈ ਵਾਰ ਜੋ ਬਾਥਰੂਮ ਮੈਂ ਧੋਂਦੀ ਹਾਂ, ਉਦੋਂ ਪੱਖਾ ਲਗਾ ਕੇ ਥੋੜ੍ਹਾ ਟਾਈਮ ਲਈ ਖੁੱਲ੍ਹਾ ਵੀ ਛੱਡ ਦਿੰਦੇ ਹਾਂ। ਵਿੰਡੋ ਤਾਂ ਆਲਵੇਜ਼ ਖੁੱਲ੍ਹੀ ਹੁੰਦੀ ਹੈ ਸਾਡੀ ਬਾਥਰੂਮ ਦੀ, ਅਤੇ ਡਸਟ ਬਹੁਤ ਜ਼ਿਆਦਾ ਆ ਜਾਂਦੀ ਹੈਗੀ। ਇਹ ਨਾ ਓਇਲ ਵਾਲੀਆਂ ਬੋਟਲਸ ਨੇ, ਜਦੋਂ ਮੈਂ ਡਸਟਿੰਗ ਕਰਦੀ ਹਾਂ ਇਹਨਾਂ ਦੇ ਬਾਹਰ ਵੀ ਟਿਸ਼ੂ ਪੇਪਰ ਨਾਲ ਤਾਂ ਸਾਫ਼ ਕਰ ਦਿੰਦੀ ਹਾਂ ਬਾਹਰੋਂ, ਤੇਲ ਲੱਗਿਆ ਹੁੰਦਾ ਉਹ ਸਾਫ਼ ਹੋ ਜਾਂਦਾ। ਉੱਪਰ ਕਈ ਵਾਰ ਡਸਟ ਤੇਲ ਦੇ ਨਾਲ ਚਿਪਕੀ ਜਾਂਦੀ, ਉਹ ਵੀ ਬੁਰੀ ਲੱਗਦੀ, ਕੋਈ ਵਾਲ ਨਾਲ ਲੱਗ ਜਾਂਦੇ ਨੇ। ਇਹ ਸਾਰੀ ਫਿਰ ਸਫਾਈ ਜ਼ਰੂਰੀ ਹੋ ਜਾਂਦੀ। ਜੋ ਆਪਾਂ ਕਰਦੇ ਹਾਂ ਫਿਰ ਤਾਂ ਇਹ ਹੁੰਦਾ ਵੀ ਅੱਛੀ ਤਰ੍ਹਾਂ ਹੀ ਕੰਮ ਕਰਦੀ ਹੈ ਨਾ, ਚੱਲਦਾ ਕੰਮ ਜਾਂ ਨਾ ਕਰੀਏ। ਇਹ ਹੈਗਾ ਸਾਡਾ ਛੋਟੂ ਜਿਹਾ ਡਰੈਸਿੰਗ ਰੂਮ, ਬਹੁਤ ਛੋਟਾ ਸਾਈਜ਼ ਇਹਦਾ, ਪਰ ਸਟਿਲ ਸਾਨੂੰ ਠੀਕ ਲੱਗਦਾ ਹੈ ਨਾ। ਅਤੇ ਜਿਹੜੇ ਓਇਲ ਵਾਲੇ ਬੋਟਲਸ ਨੇ, ਇਹ ਮੈਂ ਇੱਦਾਂ ਰੱਖ ਦਿੰਦੀ ਹਾਂ। ਇਹਨਾਂ ਨੂੰ ਰੱਖਣਾ, ਸੰਭਾਲਣਾ, ਓਇਲ ਵਾਲੀ ਇੱਕ ਜਗ੍ਹਾ ਦੀ ਸਫਾਈ ਰੱਖਣੀ ਬਹੁਤ ਚੈਲੰਜਿੰਗ ਹੁੰਦਾ। ਪਹਿਲਾਂ ਤਾਂ ਮੈਂ ਛੋਟੀ ਜਿਹੀ ਬਾਸਕਟ ਲਾਈ ਹੋਈ, ਉਹਦੇ ਵਿੱਚ ਮੈਂ ਇੱਕ ਨੈਪਕਿਨ ਲਗਾਇਆ ਹੈ ਜੋ ਥੋੜ੍ਹੇ ਦਿਨਾਂ ਬਾਅਦ ਚੇਂਜ ਹੋ ਜਾਂਦਾ ਹੈ ਨਾ। ਓਇਲ ਵਾਲੀਆਂ ਬੋਟਲਸ ਸਾਫ਼ ਕਰਨੀਆਂ ਪੈਂਦੀਆਂ ਨੇ ਬਾਹਰੋਂ ਵੀ, ਡਸਟ ਉੱਪਰ ਜੰਮ ਜਾਂਦੀ, ਓਇਲ ਲੱਗਿਆ ਹੁੰਦਾ। ਅਤੇ ਨੀਚੇ ਵੀ ਮੈਂ ਨੈਪਕਿਨ ਲਗਾਏ ਨੇ, ਤਾਂ ਇਹਨੂੰ ਮੈਂ ਬਾਹਰ ਰੱਖਿਆ ਹੋਇਆ। ਆਹ ਵਾਲੇ ਯੂਨਿਟ 'ਚ ਇੱਧਰ ਮੈਂ ਨਹੀਂ ਰੱਖਿਆ ਹੋਇਆ ਆਹ ਵਾਲੇ ਸਮਾਨ ਵਿੱਚ, ਕਿਉਂਕਿ ਵਿੱਚ ਜੇ ਓਇਲ ਗਿਰ ਗਿਆ, ਗੰਦਾ ਹੋ ਗਿਆ, ਕਲੀਨਿੰਗ ਕਰਨੀ ਬਹੁਤ ਔਖੀ ਹੈ। ਇਸ ਕਰਕੇ ਮੈਂ ਇਹਨੂੰ ਬਾਹਰ ਹੀ ਰੱਖਿਆ ਹੋਇਆ ਆਹ ਵਾਲੀ ਸਾਈਡ। ਅਤੇ ਇੱਧਰ ਹੋਰ ਸਮਾਨ ਮੈਂ ਕੁਛ ਨਹੀਂ ਰੱਖਿਆ ਹੈਗਾ। ਨੀਚੇ ਜਾਂ ਤਾਂ ਡਸਟਬਿਨ ਆ ਛੋਟਾ ਜਿਹਾ, ਕਿਉਂਕਿ ਫਿਰ ਇਹ ਓਪਨ ਜਗ੍ਹਾ ਅਤੇ ਇੱਥੇ ਸਮਾਨ 'ਤੇ ਫਿਰ ਬਹੁਤ ਜ਼ਿਆਦਾ ਡਸਟ ਆਉਂਦੀ ਹੈ। ਇਸ ਕਰਕੇ ਮੈਂ ਸਾਰਾ ਕੁਛ ਖਾਲੀ ਛੱਡਿਆ ਹੋਈਆਂ ਆਹ ਵਾਲੀਆਂ ਸਲੈਬਸ, ਬਸ ਸਿਰਫ ਓਇਲ ਓਇਲ ਬਾਹਰ ਰੱਖੇ ਹੋਏ ਨੇ। ਤੇ ਹੁਣ ਮੈਂ ਆ ਗਈ ਸੀ ਦੂਸਰੇ ਰੂਮ 'ਚ ਡਸਟਿੰਗ ਕਰਨ, ਆਪਦੇ ਵਾਲੇ ਰੂਮ ਦੀ, ਡਰੈਸਿੰਗ ਰੂਮ ਦੀ ਅਤੇ ਅੰਦਰ ਬਾਥਰੂਮ ਦੀ ਵੀ ਡਸਟਿੰਗ ਕਰੀ ਸੀ। ਬਾਥਰੂਮ 'ਤੇ ਵੀ ਜਿਹੜਾ ਕੋਈ ਬਰੱਸ਼ ਵਗੈਰਾ ਰੱਖਣ ਨੂੰ ਸ਼ੈਲਫ ਵਗੈਰਾ ਬਣਿਆ ਹੋਇਆ, ਵੁਡਨ ਕੈਬਿਨ ਬਣਿਆ ਹੋਇਆ, ਸਾਰੇ ਦੀ ਫਿਰ ਡਸਟਿੰਗ ਜ਼ਰੂਰੀ ਹੋ ਜਾਂਦੀ। ਕੁਛ ਵੀ ਹੈ ਨਾ ਆਪਣੇ ਘਰੇ ਜੋ ਵੀ ਆਪਾਂ ਨੂੰ ਲੱਗਦਾ ਵੀ ਜਿਹੜੀ ਚੀਜ਼ ਦੀ ਡਸਟਿੰਗ ਕਰਨ ਵਾਲੀ ਹੈ, ਉੱਧਰੋਂ ਕੰਪਲੀਟ ਕਰਕੇ ਮੈਨੂੰ ਕਾਫੀ ਟਾਈਮ ਲੱਗ ਗਿਆ ਫਿਰ ਉੱਧਰ ਡਸਟਿੰਗ ਕਰਦੀ। ਅਤੇ ਹੁਣ ਆਈ ਹਾਂ ਰੂਮਸ ਵਿੱਚ। ਮੈਂ ਕਿਹਾ ਰੂਮਸ 'ਤੇ ਅੱਜ ਇਕੱਲਿਆਂ ਦੀ ਕਰ ਦਿੰਦੀ ਹਾਂ। ਲੌਬੀ ਅਤੇ ਡਾਈਨਿੰਗ ਟੇਬਲ ਮੈਂ ਇਕੱਲਾ ਛੱਡਿਆ, ਡਾਈਨਿੰਗ ਹਾਲ, ਇਹ ਦੋਨੇ ਛੱਡੀਆਂ ਨੇ, ਬਸ ਰੂਮਸ ਦੀ ਮੈਂ ਡਸਟਿੰਗ ਕਰਦੀ ਹਾਂ। ਬਾਕੀ ਕੱਲ੍ਹ ਨੂੰ ਦੇਖਦਾ, ਕੱਲ੍ਹ ਨੂੰ ਕੋਸ਼ਿਸ਼ ਕਰੂੰਗੀ ਜਿਹੜੀ ਰਹਿ ਗਈ ਡਸਟਿੰਗ ਕੱਲ੍ਹ ਨੂੰ ਕੰਪਲੀਟ ਕਰ ਲਾਂ।
ਨਿੱਕੇ ਨਿੱਕੇ ਜਿਹੇ ਕੰਮ ਔਰਤਾਂ ਦੇ ਘਰਾਂ 'ਚ ਮੁੱਕਦੇ ਨਹੀਂ ਹੈਗੇ। ਠੰਡ ਆ, ਗਰਮੀ, ਕੰਮ ਆਪਣੇ ਉਹੀ ਚੱਲਦੇ ਨੇ। ਇਹ ਨਹੀਂ ਕਹਿ ਸਕਦੇ ਕਿ ਹੁਣ ਠੰਡ ਆ ਕੰਮ ਨਹੀਂ, ਕੰਮ ਉਵੇਂ ਚੱਲਦੇ ਨੇ। ਸਗੋਂ ਸਰਦੀ 'ਚ ਕੰਮ ਇੱਕ ਤਾਂ ਦਿਨ ਛੋਟੇ ਹੋ ਜਾਂਦੇ ਨੇ, ਕੰਮ ਵੀ ਵੱਧ ਜਾਂਦਾ ਅਤੇ ਚਾਹ ਪਾਣੀ ਨਾਲ ਜ਼ਿਆਦਾ ਕੰਮ ਵੱਧ ਜਾਂਦਾ। ਦਿਨ ਇੱਕ ਤਾਂ ਛੋਟੇ ਨੇ, ਬਹੁਤ ਜ਼ਿਆਦਾ ਛੋਟੇ ਛੋਟੇ ਦਿਨ ਨੇ, ਪਤਾ ਹੀ ਨਹੀਂ ਲੱਗਦਾ ਟਾਈਮ ਕਦੋਂ ਕਿੱਥੇ ਚਲਾ ਜਾਂਦਾ। ਸੋਚਿਆ ਨਹੀਂ ਸੀ ਮੈਂ ਅੱਜ ਡਸਟਿੰਗ ਕਰ ਪਾਉਂਗੀ, ਪਰ ਹੋ ਗਈ। ਫਿਰ ਮੈਨੂੰ ਐਂ ਹੁੰਦਾ ਮੈਂ ਫਰੀ ਬੈਠੀ, ਹੁਣ ਮੈਂ ਵੀਡੀਓ ਐਡਿਟ ਕਰ ਲਈ, ਆਪਦਾ ਕੰਮ ਵੀ ਮੈਂ ਕਰ ਲਿਆ, ਪਾਠ ਕਰ ਲਿਆ, ਅਤੇ ਮੈਂ ਕਰਾਂ ਤਾਂ ਮੈਂ ਕੀ ਕਰਾਂ? ਫਿਰ ਮੈਂ ਸੋਚਿਆ ਚਲੋ ਡਸਟਿੰਗ ਕਰ ਲੈਂਦੇ, ਕਾਫੀ ਦਿਨ ਹੋ ਗਏ ਕਰੀ ਨਹੀਂ, ਵੀ ਅੱਜ ਨਹੀਂ ਤਾਂ ਕੱਲ੍ਹ ਹੈ ਨਾ ਕਰਨੀ ਤਾਂ ਪਊਗੀ, ਮੈਂ ਕਿੰਨੇ ਕੁ ਦਿਨ ਇਹ ਕੰਮ ਤੋਂ ਭੱਜ ਸਕੂੰਗੀ। ਅਤੇ ਫਾਈਨਲੀ ਡਸਟਿੰਗ ਚਲੋ ਹੋਈ ਗਈ। ਅਤੇ ਹੁਣ ਚੱਲਦੇ ਹਾਂ ਅਗਲੇ ਰੂਮ ਵਿੱਚ। ਇਹ ਵਾਲੇ ਰੂਮ ਦੀ ਬੈੱਡ ਸ਼ੀਟ ਮੈਂ ਦੀਵਾਲੀ ਵੇਲੇ ਵਿਛਾਈ ਸੀ। ਹੁਣ ਮੈਂ ਬੈੱਡ ਸ਼ੀਟ ਬਦਲੀ ਨਹੀਂ, ਵੂਲਨ ਵਿਛਾਈ ਨਹੀਂ, ਕਿਉਂਕਿ ਇਹ as a guest room use ਕਰਦੇ ਹਾਂ। ਅਤੇ ਮੈਂ ਕਿਹਾ ਜਿੱਦੇ ਕੋਈ ਗੈਸਟ ਆਊਗਾ ਤਾਂ ਉੱਦੇ ਵੂਲਨ ਵਿਛਾਊਂ, ਕਿਉਂਕਿ ਇਹ ਵੀ ਵਿਛੀ ਪਈ ਹੈ, ਵੂਲਨ ਨੇ ਵੀ ਵਿਛੀ ਰਹਿਣਾ। ਫਿਰ ਇਸ ਕਰਕੇ ਮੈਂ ਉੱਦੇ ਚੇਂਜ ਕਰੂੰ। ਹੁਣ ਤਾਂ ਕੋਈ ਡਸਟ ਵੀ ਨਹੀਂ ਆਉਂਦੀ ਹੈਗੀ ਵੀ ਆਪਾਂ ਕਹੀਏ ਬੈੱਡ ਸ਼ੀਟ ਗੰਦੀ ਹੋ ਗਈ। ਹੁਣ ਝਾੜ ਕੇ ਵੀ ਜੀ ਮੈਂ ਇੱਕ ਦੋ ਵਾਰ ਵਿਛਾ ਵੀ ਦਿੱਤੀ ਸੀ, ਪਰ ਮੈਂ ਵੂਲਨ ਨਹੀਂ ਇਹਦੇ ਬੈੱਡ ਸ਼ੀਟ ਲਗਾਈ ਹੈਗੀ। ਅਤੇ ਇਹ ਮੇਰੀ ਹੋ ਗਈ ਰੂਮਸ ਦੀ ਸਾਰੀ ਡਸਟਿੰਗ। ਡਸਟਿੰਗ ਕਰਨ ਤੋਂ ਬਾਅਦ ਨਾ ਮੈਂ ਕੱਪੜੇ ਡਸਟਿੰਗ ਵਾਲੇ ਕਾਫੀ ਹੋਏ ਪਏ ਸੀਗੇ, ਅਤੇ ਉਹ ਗਰਮ ਪਾਣੀ ਵਿੱਚ ਮੈਂ ਭੇਂਗੀ ਸਰਫ ਪਾ ਕੇ। ਹੁਣ ਉਹਨਾਂ ਨੂੰ ਕੁੱਟ ਰਹੀ ਹਾਂ ਕੱਪੜਿਆਂ ਨੂੰ। ਮੈਨੂੰ ਥਾਪੇ ਨਾਲ ਕੁੱਟੇ ਬਿਨਾਂ ਮਾਨ ਜਿਹਾ ਨਹੀਂ ਆਉਂਦਾ ਜਦ ਤੱਕ ਮੈਂ ਥਾਪਾ ਨਾ ਲਾਵਾਂ ਨਾ ਕੱਪੜਿਆਂ 'ਤੇ। ਅਤੇ ਇਹ ਹੁੰਦੇ ਕੱਪੜੇ ਬਹੁਤ ਜ਼ਿਆਦਾ ਗੰਦੇ ਨਹੀਂ ਹੁੰਦੇ ਡਸਟਿੰਗ ਵਾਲੇ, ਕਿਉਂਕਿ ਮੈਂ ਕੱਪੜਾ ਬਹੁਤ ਜਲਦੀ ਚੇਂਜ ਕਰ ਲੈਂਦੀ ਡਸਟਿੰਗ ਵਾਲੇ। ਇਹ ਨਹੀਂ ਵੀ ਇੱਕ ਕੱਪੜਾ ਹੀ ਘਸਾਈ ਜਾਣਾ ਸਾਰੀ ਜਗ੍ਹਾ 'ਤੇ। ਅਤੇ ਇਹਨਾਂ ਨੂੰ ਕੁੱਟੂੰਗੀ ਥਾਪੇ ਨਾਲ। ਵੈਸੇ ਗਰਮ ਪਾਣੀ ਵਿੱਚ ਡਿੱਪ ਕਰਕੇ ਰੱਖਤੇ ਫਿਰ ਬਹੁਤ ਜਲਦੀ ਇਹਨਾਂ ਦੀ ਮੈਲ ਜਿਹੀ ਨਿਕਲ ਜਾਂਦੀ ਹੈ ਅਤੇ ਸਾਫ਼ ਹੋ ਜਾਣਗੇ। ਧੋ ਕੇ ਪਾ ਜੂੰਗੀ ਸੁੱਕਣੇ ਵੀ। ਉਹ ਤਾਂ ਮੈਂ ਵੈਸੇ ਉਹੀ ਬਿਨਾਂ ਨਿਚੋੜੀ ਐਂ ਪਾ ਦਿੰਦੀ ਹੁੰਦੀ ਹਾਂ ਅੱਜ, ਪਰ ਮੈਂ ਮਸ਼ੀਨ 'ਚ ਸੁਕਾ ਕੇ ਪਾਊਂ ਕਿਉਂਕਿ ਸੁੱਕਣੇ ਨਹੀਂ ਹੈਗੇ। ਫਿਰ ਮਸ਼ੀਨ ਦੇ ਡਰਾਇਰ 'ਚ ਸੁਕਾ ਲੂੰਗੀ ਅਤੇ ਫਿਰ ਸੁੱਕਣੇ ਪਾਊਂਗੀ। ਇਹਦਾ ਥਾਪੇ ਨਾਲ ਨਾ ਮਨ ਤਸੱਲੀ ਹੋ ਜਾਂਦੀ ਵੀ ਹਾਂ ਨਿੱਖਰ ਗਏ। ਅਤੇ ਇੱਧਰ ਹੀ ਮੈਂ ਪਾ ਦਿੰਦੀ ਸੁੱਕਣੇ, ਕਿਉਂਕਿ ਉੱਪਰ ਨਾ ਇੰਨੇ ਕੁ ਏਰੀਏ ਵਿੱਚ ਉੱਪਰ ਸ਼ੈੱਡ ਪਾਇਆ ਹੋਇਆ ਹੈਗਾ ਅਤੇ ਇੱਧਰ ਤਰੇਲ ਨਹੀਂ ਪੈਣੀ ਹੈਗੀ, ਸੁੱਕ ਜਾਣਗੇ। ਅੰਦਰ ਸਟੈਂਡ 'ਤੇ ਪਏ ਨੇ ਕੱਪੜੇ ਮੇਰੇ, ਸਟੈਂਡ ਵੀ ਖਾਲੀ ਨਹੀਂ ਹੈਗਾ, ਬਾਹਰ ਹੀ ਪਾ ਜਾਣੀ ਆ। ਇੱਦਾਂ ਦਾ ਕੁਛ ਮੇਰਾ ਰੂਟੀਨਸ ਹੈ। ਦੋ ਤੁਹਾਡੇ ਨਾਲ ਮੈਂ ਹਰ ਰੋਜ਼ ਡੇਲੀ ਰੂਟੀਨ ਆਪਦਾ ਸ਼ੇਅਰ ਕਰਦਾ ਜੀ ਕਿਵੇਂ ਹੁੰਦਾ, ਕਿਉਂਕਿ ਡੇਲੀ ਆਪਣੇ ਡਿਫਰੈਂਟ ਕੰਮ ਹੁੰਦੇ ਨੇ, ਹੈ ਨਾ।
ਟਾਈਮ ਹੋ ਰਿਹਾ ਸਾਢੇ ਤਿੰਨ ਦਾ। ਮੈਂ ਲੈ ਕੇ ਆਈ ਚਾਹ ਕਰਕੇ ਆਪਣੇ ਵਾਸਤੇ। ਪਹਿਲਾਂ ਮੈਂ ਕਿਹਾ ਹੱਥ ਸੇਕ ਲਾਂ, ਹੱਥ ਬਹੁਤ ਜ਼ਿਆਦਾ ਠੰਡੇ ਹੋਏ ਪਏ ਨੇ। ਮਤਲਬ ਪਹਿਲਾਂ ਡਸਟਿੰਗ ਵਾਲੇ ਕੱਪੜੇ ਧੋ ਕੇ ਆਈ, ਡਸਟਿੰਗ ਕਰੇ, ਹੱਥ ਬਹੁਤ ਠੰਡੇ ਹੋ ਗਏ।
ਬਹੁਤ ਜ਼ਿਆਦਾ ਠੰਡ ਆ, ਕੰਮ ਕਰੇ ਬਿਨਾਂ ਨਹੀਂ ਸਰਦਾ, ਖਾਧੇ ਪੀਤੇ ਬਿਨਾਂ ਨਹੀਂ ਸਰਦਾ, ਸਾਰਾ ਕੁਛ ਹੀ ਕਰਨਾ ਪੈਂਦਾ। ਜੇ ਖਾਣਾ ਪੀਣਾ ਜ਼ਰੂਰੀ ਆ ਤਾਂ ਕੰਮ ਕਰਨੇ ਵੀ ਉਨੇ ਜ਼ਰੂਰੀ ਹੋ ਜਾਂਦੇ ਨੇ। ਇੱਕ ਦੋ ਦਿਨ ਆਪਾਂ ਪੈਂਡਿੰਗ ਛੱਡ ਸਕਦੇ ਵੀ ਨਾ ਕਰੀਏ, ਪਰ ਇਹ ਨਹੀਂ ਆਪਾਂ ਵੀ ਬਹੁਤ ਦਿਨ ਹੋ ਜਾਣ ਆਪਾਂ ਕੰਮ ਨਾ ਕਰੀਏ। ਇੱਕ ਦੋ ਦਿਨ ਤਾਂ ਆਪਾਂ ਲੇਟ ਕਰ ਸਕਦੇ ਕੋਈ ਕੰਮ, ਪਰ ਬਹੁਤ ਜ਼ਿਆਦਾ ਲੇਟ ਵੀ ਨਹੀਂ ਕਰ ਸਕਦੇ।
ਹੁਣ ਮੈਂ ਇੰਜੋਏ ਕਰ ਰਹੀ ਹਾਂ ਆਪਣੀ ਚਾਹ ਨਾਲ। ਮੈਂ ਬਲੋਰ ਚਲਾਇਆ ਹੋਇਆ, ਮੈਂ ਹੱਥ ਨਿੱਘੇ ਹੋ ਜਾਣ, ਨਾਲੇ ਪੀ ਰਹੀ ਹਾਂ ਚਾਹ। ਚਾਹ ਮੈਨੂੰ ਹਮੇਸ਼ਾ ਰਿਲੈਕਸ ਹੋ ਕੇ ਪੀਣੀ ਵਧੀਆ ਲੱਗਦੀ ਹੈ ਵੀ ਮੈਂ ਆਪਣੇ ਫਰੀ ਟਾਈਮ 'ਚ ਆਰਾਮ ਨਾਲ ਬਹਿ ਕੇ ਚਾਹ ਪੀਵਾਂ, ਕੋਈ ਕਾਹਲ ਨਾ ਹੋਵੇ ਮੈਨੂੰ ਕੰਮ ਦੀ, ਅਤੇ ਇੱਦਾਂ ਹੀ ਮੈਨੂੰ ਵਧੀਆ ਲੱਗਦਾ ਆਰਾਮ ਨਾਲ ਬੈਠ ਕੇ ਚਾਹ ਪੀਣੀ।
ਪੰਜੀਰੀ ਨਾ ਖਤਮ ਹੋਈ ਪਈ ਸੀ ਡੱਬਿਆਂ ਵਿੱਚ, ਮੈਂ ਕਿਹਾ ਭਰ ਕੇ ਰੱਖ ਲਾਂ। ਮੈਂ ਆਹ ਦੋ ਡੱਬੇ ਲਾਏ ਹੋਏ ਨੇ ਤੇ ਮੈਂ ਇੱਥੇ ਰੱਖ ਲੈਂਦੀ ਹੁੰਦੀ ਹਾਂ ਕੋਲ ਹੀ, ਜਦੋਂ ਖਤਮ ਹੋ ਜਾਂਦੇ ਨੇ ਫੇਰ ਆ ਪੀਪੀ 'ਚੋਂ ਫੇਰ ਭਰ ਲੈਂਦੇ, ਮੈਂ ਪੈਂਟਰੀ 'ਚ ਰੱਖਿਆ ਹੁੰਦੀ ਹੁੰਦੀ ਹਾਂ।
ਇੱਕ ਇਹ ਰੀਫਿਲ ਵਾਲਾ ਕੰਮ ਨਾ ਹਰ ਰੋਜ਼ ਹੀ ਹੁੰਦਾ, ਕਦੇ ਕੁਛ ਡੱਬੇ 'ਚ ਕਿਸੇ ਚੀਜ਼ ਮੁੱਕੀ ਪਈ ਹੈ, ਕਦੇ ਕਿਸੇ 'ਚ ਕੁਛ ਮੁੱਕਿਆ ਪਿਆ, ਰੋਜ਼ ਹੀ ਕੋਈ ਨਾ ਕੋਈ ਦੋ ਚਾਰ ਡੱਬੇ ਭਰ ਭਰਨ ਵਾਲੇ ਹੁੰਦੇ ਹੀ ਨੇ। ਇਹ ਮੈਂ ਦੋ ਡੱਬੇ ਲਗਾਏ ਹੋਏ ਨੇ ਪੰਜੀਰੀ ਵਾਸਤੇ, ਇੱਥੇ ਮੇਰੇ ਕੋਰਨਰ 'ਚ ਰੱਖ ਲੈਂਦੀ ਹਾਂ ਵੁਡਨ ਰੈਕ 'ਤੇ। ਅਤੇ ਅੱਜ ਪੰਜੀਰੀ ਖਤਮ ਹੋਈ ਪਈ ਸੀ, ਦੋਨਾਂ ਡੱਬਿਆਂ ਵਿੱਚ ਰੀਫਿਲ ਕਰੇ ਨੇ ਤਾਂ ਕਿ ਸਵੇਰੇ ਚਾਹ ਨਾਲ ਜੋ ਪੰਜੀਰੀ ਲੈਣੀ ਹੋਵੇ ਤਾਂ ਆਪਾਂ ਨੂੰ ਮਿਲ।
ਅੱਜ ਮੈਂ ਬਣਾ ਰਹੀ ਹਾਂ ਟੋਮੈਟੋ ਸੂਪ। ਮੈਂ ਸੋਚਿਆ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਲਾਂ। ਇਹ ਮੈਂ ਲਏ ਨੇ ਤਿੰਨ ਟਮਾਟਰ, ਤਿੰਨਾਂ ਟਮਾਟਰ ਨੂੰ ਵਾਸ਼ ਕਰਕੇ ਮੈਂ ਮੋਟੇ ਮੋਟੇ ਪੀਸ 'ਚ ਕੱਟ ਲਿਆ। ਹਾਫ ਪਿਆਜ਼, ਹਾਫ ਥੋੜ੍ਹਾ ਜ਼ਿਆਦਾ ਹੀ ਆ, ਥੋੜ੍ਹਾ ਜਿਹਾ ਅਦਰਕ ਲਿਆ ਮੈਂ। ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਕੁਆਂਟਿਟੀ ਕਰ ਸਕਦੇ ਹੋ ਜਿੰਨਾ ਤੁਸੀਂ ਬਣਾਉਣਾ। ਮੈਂ ਇੱਕ ਬਾਊਲ ਬਣਾਉਣਾ ਸੂਪ ਦਾ। ਅਤੇ ਇਹ ਮੈਂ ਹੁਣ ਪਾਊਂਗੀ ਕੁੱਕਰ 'ਚ, ਵਿਸਲ ਪਾਵਾਂਗੀ। ਫਿਰ ਕੁੱਕਰ 'ਚ ਮੈਂ ਥੋੜ੍ਹਾ ਜਿਹਾ ਪਾਣੀ ਲਿਆ, ਜਿੰਨਾ ਕੁ ਸੂਪ 'ਚ ਯੂਜ਼ ਹੋ ਜਾਏ। ਬਾਕੀ ਐਕਸਟਰਾ ਪਾਣੀ ਜ਼ਰੂਰਤ ਪਈ ਬਾਅਦ ਵਿੱਚ ਪਾ ਸਕਦੇ ਹਾਂ, ਪਰ ਜੇ ਪਹਿਲੇ ਹੀ ਜ਼ਿਆਦਾ ਪਾ ਲਾਂਗੇ ਤਾਂ ਫਿਰ ਉਹ ਆਪਣਾ ਕਿਸੇ ਕੰਮ ਨਹੀਂ ਆਊਗਾ। ਜਿੰਨਾ ਕੁ ਆਪਾਂ ਨੂੰ ਲੱਗੇ ਸੂਪ 'ਚ ਯੂਜ਼ ਹੋ ਜੂ ਤਾਂ ਉਨਾ ਹੀ ਪਾਉਣਾ। ਹੁਣ ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਦਿੰਦੇ ਇਹ। ਇਹ ਸਾਰਾ ਕੁਛ ਆਪਾਂ ਕਰਤਾ ਐਡ ਪਾਣੀ 'ਚ ਕੁੱਕਰ 'ਚ। ਪਾਣੀ ਬਸ ਘੱਟ ਤੋਂ ਘੱਟ ਰੱਖਣਾ, ਥੋੜ੍ਹੇ ਜਿਹੇ ਪਾਣੀ ਜਿੰਨੇ ਕੁ 'ਚ ਇਹ ਬੋਇਲ ਹੋ ਜਾਣ। ਉਸ ਤੋਂ ਬਾਅਦ ਇਹਦਾ ਢੱਕਣ ਲਗਾ ਦਾਂਗੇ, ਇੱਕ ਵਿਸਲ ਲਵਾ ਲਾਂਗੇ। ਬਹੁਤ ਜ਼ਿਆਦਾ ਤੁਹਾਡੇ ਕੋਲ ਸਮਾਨ ਆ ਤਾਂ ਤੁਸੀਂ ਦੋ ਵਿਸਲਸ ਵੀ ਲਵਾ ਸਕਦੇ ਹੋ। ਜਿਹੜਾ ਆਪਾਂ ਟੋਮੈਟੋ, ਪਿਆਜ਼, ਅਦਰਕ ਬੋਇਲ ਕਰਿਆ ਸੀ, ਆਪਾਂ ਇੱਕ ਗ੍ਰਾਈਂਡਰ ਜਾਰ 'ਚ ਕਰ ਲਿਆ, ਠੰਡਾ ਹੋਣ ਤੋਂ ਬਾਅਦ ਪਾ ਲਿਆ। ਹੁਣ ਆਪਾਂ ਇਹਨੂੰ ਕਰਾਂਗੇ, ਇਹਦੀ ਪਿਓਰੀ ਬਣਾਵਾਂਗੇ। ਜਿਹੜਾ ਪਾਣੀ ਸੀਗਾ, ਪਾਣੀ ਕੁੱਕਰ 'ਚ ਪਿਆ ਹਲੇ, ਆਪਾਂ ਇਹਨੂੰ ਯੂਜ਼ ਕਰਾਂਗੇ, ਇਹਨੂੰ ਡੋਲਣਾ ਨਹੀਂ ਹੈਗਾ। ਹੁਣ ਜਿਹੜੇ ਭਾਂਡੇ ਵਿੱਚ ਆਪਾਂ ਸੂਪ ਕੁੱਕ ਕਰਨਾ, ਇੱਦਾਂ ਰੱਖਾਂਗੇ ਛਾਲਣੀ, ਅਤੇ ਜਿਹੜੇ ਆਪਾਂ ਟੋਮੈਟੋ ਪਿਓਰੀ ਬਣਾਈ ਹੈ ਇਹਦੇ ਵਿੱਚ ਪਾ ਕੇ ਇੱਦਾਂ ਆਪਾਂ ਛਾਣਾਂਗੇ, ਤਾਂ ਕਿ ਟੋਮੈਟੋ ਦਾ ਜਿਹੜਾ ਛਿਲਕਾ ਬੀਜ ਆ ਉਹ ਸਾਰਾ ਨਿਕਲ ਜੇ, ਤਾਂ ਆਪਾਂ ਨੂੰ ਬਿਲਕੁਲ ਸਮੂਥ ਇੱਕ ਇਹਦੀ ਪਿਓਰੀ ਮਿਲ ਜੇ।
ਟੋਮੈਟੋ ਪਿਊਰੀ ਸਾਰੀ ਮੈਂ ਛਾਣ ਲਈ। ਛਾਣ ਕੇ ਨਾ ਮੈਂ ਉਹੀ ਸੇਮ ਕੁੱਕਰ 'ਚ ਹੀ ਇਹ ਬੋਇਲ ਕਰੂੰਗੀ। ਬਸ ਥੋੜ੍ਹਾ ਜਿਹਾ ਇਹਨੂੰ ਆਪਾਂ ਬੋਇਲ ਕਰਾਂਗੇ ਬਹੁਤ ਥੋੜ੍ਹੇ ਟਾਈਮ ਲਈ। ਅਤੇ ਤੁਸੀਂ ਚਾਹੋ ਤਾਂ ਥੋੜ੍ਹਾ ਜਿਹਾ ਬਟਰ ਪਾ ਕੇ ਤੜਕਾ ਵੀ ਲਗਾ ਸਕਦੇ ਹੋ, ਜੀਰੇ ਦਾ ਜਾਂ ਪਿਆਜ਼ ਦਾ। ਪਿਆਜ਼ ਮੈਂ ਆਲਰੇਡੀ ਇਹਦੇ ਵਿੱਚ ਪਾਤਾ, ਮੈਨੂੰ ਇਹਦੇ ਵਿੱਚ ਇੱਦਾਂ ਤੜਕਾ ਲੱਗਿਆ ਹੋਇਆ ਪਿਆਜ਼ ਵਧੀਆ ਲੱਗਦਾ। ਮੈਂ ਜੀਰਾ ਪਾਊਡਰ ਪਾਉਂਗੀ, ਕਾਲੀ ਮਿਰਚ ਪਾਉਂਗੀ, ਨਮਕ ਪਾਉਂਗੀ, ਬਸ ਇਹ ਚੀਜ਼ਾਂ ਪਾਉਂਗੀ। ਤੁਸੀਂ ਆਪਣੇ ਟੇਸਟ ਅਕੋਰਡਿੰਗ ਕਾਲਾ ਨਮਕ ਪਾਓ, ਲਾਲ ਮਿਰਚ ਪਾਓ, ਕਾਲੀ ਮਿਰਚ ਪਾਓ, ਕੁਛ ਮਰਜ਼ੀ ਪਾਓ। ਬਸ ਇਹ ਆਪਣਾ ਫਿਰ ਟੋਮੈਟੋ ਸੂਪ ਬਣ ਕੇ ਰੈਡੀ ਆ। ਅਤੇ ਮੈਨੂੰ ਇਹਦੀ ਕੰਸਿਸਟੈਂਸੀ ਠੀਕ ਲੱਗਦੀ ਹੈ, ਬਹੁਤ ਜ਼ਿਆਦਾ ਪਤਲਾ ਲੱਗਦਾ ਜੀ। ਜੇ ਸੂਪ ਥੋੜ੍ਹਾ ਜ਼ਿਆਦਾ ਪਤਲਾ ਬਣ ਗਿਆ, ਤੁਸੀਂ ਥੋੜ੍ਹਾ ਜਿਹਾ ਇੱਕ ਚਮਚ ਕੋਰਨਫਲਾਵਰ ਦਾ ਪਾ ਕੇ ਜਾਂ ਡੇਢ ਚਮਚ, according to the quantity of soup, ਵੀ ਕਿੰਨਾ ਸੂਪ ਬਣਾਇਆ ਤੁਸੀਂ, ਅਤੇ ਤੁਸੀਂ ਫਿਰ ਉਸ ਕੋਰਨਫਲਾਵਰ ਪਾ ਦਿਓ ਪਾਣੀ ਵਿੱਚ ਮਿਕਸ ਕਰਕੇ, ਤਾਂ ਆਪਣਾ ਕੋਰਨਫਲਾਵਰ ਨਾਲ ਸੂਪ ਗਾੜਾ ਹੋ ਜਾਊਗਾ। ਅਤੇ ਮੈਨੂੰ ਕੰਸਿਸਟੈਂਸੀ ਠੀਕ ਲੱਗਦੀ ਹੈ ਇਹਦੀ। ਹਾਲੇ ਥੋੜ੍ਹਾ ਜਿਹਾ ਬੋਇਲ ਵੀ ਹੋਊਗਾ, ਇਸ ਕਰਕੇ ਮੈਂ ਕੋਰਨਫਲਾਵਰ ਮੈਨੂੰ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਮੈਨੂੰ ਸੂਪ ਨੂੰ ਬਣਾ ਲਾਂ, ਫਿਰ ਤੁਹਾਨੂੰ ਸਰਵ ਕਰਕੇ ਦਿਖਾਉਂਦੀ ਹਾਂ। ਲਓ ਜੀ, ਇੱਧਰ ਆਪਣਾ ਟੋਮੈਟੋ ਸੂਪ ਬਣ ਕੇ ਰੈਡੀ ਹੈ। ਮੈਂ ਕੋਰਨਫਲਾਵਰ ਨਹੀਂ ਪਾਇਆ, ਮੈਨੂੰ ਕੰਸਿਸਟੈਂਸੀ ਬਿਲਕੁਲ ਠੀਕ ਲੱਗੀ। ਜੇ ਥੋੜ੍ਹਾ ਸੂਪ ਪਤਲਾ ਹੋ ਰਿਹਾ, ਬਸ ਉਹਨੂੰ ਕੋਰਨਫਲਾਵਰ ਪਾ ਕੇ ਤੁਸੀਂ ਗਾੜ੍ਹਾ ਕਰ ਲਓ। ਬਹੁਤ ਜ਼ਿਆਦਾ ਟੇਸਟੀ ਸੂਪ ਬਣ ਕੇ ਤਿਆਰ ਹੁੰਦਾ, ਬਹੁਤ ਜ਼ਿਆਦਾ ਹੈਲਦੀ ਹੈ। ਔਰ ਇੰਜੋਏ ਕਰੋ ਆਪਣਾ ਗਰਮਾ ਗਰਮ ਸੂਪ।
ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਕਰਨਾ ਲਾਈਕ, ਸ਼ੇਅਰ ਐਂਡ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਣਾ। ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।